ਲੋਕ ਸਿੱਖੀ ਨੂੰ ਬਦਨਾਮ ਕਰਨ ਵਾਸਤੇ ਕਿਸ ਹੱਦ ਤੱਕ ਗਿਰ ਸਕਦੇ ਨੇ। ਉਹਨਾਂ ਨੇ ਜਥੇਦਾਰ ਗਿਆਨੀ ਗੜਗੱਜ ਸਿੰਘ ਦੀ ਵੀਡੀਓ ਵੀ ਉਸੇ ਕਮਰੇ 'ਚ ਬਣਾਤੀ ai ਨਾਲ ਤਿਆਰ ਕਰਕੇ, ਵੀ ਉਹ ਪ੍ਰੂਫ ਮੰਗਦੇ ਸੀ ਨਾ ਭਗਵੰਤ ਮਾਨ ਤੋਂ, ਅਤੇ ਉਹ ਚੀਜ਼ ਦੀ ਇਹਨਾਂ ਨੇ ਵੀਡੀਓ ਵੀ ਬਣਵਾ ਦਿੱਤੀ। ਅਤੇ ਦੂਜੀ ਵੀਡੀਓ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੀ ਵੀ ਬਣਾਤੀ। ਲੋਕ ਬਈ ਗੁਰੂਆਂ ਲੀਡਰਾਂ ਪਿੱਛੇ ਲੀਡਰਾਂ ਪਿੱਛੇ ਲੱਗ ਕੇ ਗੁਰੂਆਂ ਨੂੰ ਵੀ ਭੰਡੀ ਜਾਂਦੇ ਨੇ। ਨੇ ਹੁਣ ਪਤਾ ਕੀ ਸੋਚ ਲਿਆ ਲੋਕਾਂ ਨੇ, ਸਿੱਖਾਂ ਤੋਂ, ਸਿੱਖਾਂ ਦੇ ਗੁਰੂਆਂ ਤੋਂ ਉੱਪਰ ਇਹਨਾਂ ਲੀਡਰਾਂ ਨੂੰ ਸਮਝ ਲਿਆ। ਇਹਨਾਂ ਲੀਡਰਾਂ ਦੇ ਮਗਰ ਲੱਗ ਕੇ ਇਹ ਸਿੱਖਾਂ ਦੀਆਂ ਫੋਟੋਆਂ, ਗੁਰੂਆਂ ਦੇ, ਸਿੱਖਾਂ ਦੇ ਗੁਰੂਆਂ ਦੀਆਂ ਫੋਟੋਆਂ ਨੂੰ ਐਡਿਟ ਕਰਕੇ ai ਨਾਲ ਤਿਆਰ ਕਰਕੇ ਨੈੱਟ 'ਤੇ ਪਾ ਰਹੇ ਨੇ, ਸਿਰਫ ਕਿਸ ਦੇ ਵਾਸਤੇ? ਆਪਣੇ ਲੀਡਰਾਂ ਨੂੰ ਖੁਸ਼ ਕਰਨ ਦੇ ਵਾਸਤੇ। ਵੀ ਦੇਖੋ, ਸੁਖਬੀਰ ਸਿੰਘ ਬਾਦਲ ਦੀ ਫੋਟੋ ਨੂੰ ai ਨਾਲ ਤਿਆਰ ਕਰਕੇ ਉਹੀ ਕਮਰੇ ਦਾ ਰੂਪ ਦਿੱਤਾ ਗਿਆ। ai ਨਾਲ ਤਿਆਰ ਕਰਕੇ ਕਿੰਨੀ ਖਤਰਨਾਕ ਹੈ ai। ਉਹੀ ਕਮਰਾ ਤਿਆਰ ਕਰਕੇ ਉਹਦੀ ਵੀਡੀਓ ਪਾਤੀ। ਅਤੇ ਉਸ ਤੋਂ ਪਹਿਲਾਂ ਗਿਆਨੀ ਜਥੇਦਾਰ ਗੜਗੱਜ ਸਿੰਘ ਦੀ ਵੀਡੀਓ। ਲੋਕਾਂ ਨੇ ਪਤਾ ਕੀ ਸਾਬਤ ਕੀਤਾ, ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਵੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਭਗਵੰਤ ਮਾਨ ਦੀ ਵੀਡੀਓ ਵੀ ai ਨਾਲ ਤਿਆਰ ਕੀਤੀ ਆ। ਹਾਂ ਬਈ, ਉਹ ai ਨਾਲ ਤਿਆਰ ਕੀਤੀ ਹੋਈ ਆ, ਉਹ ਤਾਂ ਸਾਫ਼ ਹੀ ਪਤਾ ਲੱਗਦਾ। ai ਬਹੁਤ ਖਤਰਨਾਕ ਚੀਜ਼ ਆ, ਹੈ ਨਾ। ਬਣਾਈ ਤਾਂ ਇਹ ਕਿਸੇ ਫਾਇਦੇ ਵਾਸਤੇ ਤੀ, ਪਰ ਲੋਕਾਂ ਨੇ ਇਹਦਾ ਗਲਤ ਇਸਤੇਮਾਲ ਕੀਤਾ। ਅਤੇ ਹੁਣ ਗਿਆਨੀ ਗੜਗੱਜ ਸਿੰਘ ਜੀ ਦੀਆਂ ਵੀਡੀਓ ਵੀ ai ਨਾਲ ਤਿਆਰ ਕਰਕੇ ਸਮਰੇ ਦਿਖਾ ਰੱਖਿਆ ਵਿੱਚ, ਜਿਹੜਾ ਫੱਗੂ ਵਾਲੇ ਦਾ ਸਮਰਾ, ਜਿਹੜੇ ਨੇ ਭਗਵੰਤ ਮਾਨ ਨੂੰ ਬਲੈਕਮੇਲ ਕੀਤਾ, ਜੋ ਵੀ ਉਹਦਾ ਹੈ ਨਾ, ਉਹਦੇ ਨਾਲ ਰੌਲਾ ਚੱਲਦਾ, ਉਹੀ ਕਹਿੰਦਾ ਸੀਗਾ ਵੀ ਮੈਂ ਭਗਵੰਤ ਮਾਨ ਦੇ ਵੀਡੀਓ ਲੀਕ ਕਰੂੰਗਾ। ਤੁਹਾਡੇ ਆਪਸੀ ਰੌਲੇ ਨੇ, ਤੁਸੀਂ ਆਪਦਾ ਜਿੱਦਾਂ ਨਿਬੜਨਾ ਉੱਦਾਂ ਬੈਠ ਕੇ ਨਿਬੜੋ, ਹੈ ਨਾ। ਪਰ ਇਹ ਚੀਜ਼ਾਂ, ਇਹ ਕੋਝੀਆਂ ਹਰਕਤਾਂ ਨਾ ਕਰੋ, ਗੁਰੂਆਂ ਨੂੰ ਬਦਨਾਮ ਨਾ ਕਰੋ, ਕਿਸੇ ਧਰਮ ਨੂੰ ਬਦਨਾਮ ਨਾ ਕਰੋ। ਇਹਨਾਂ 'ਚ ਕੁਛ ਨਹੀਂ ਰੱਖਿਆ ਹੈਗਾ, ਇਹ ਕੰਮਾਂ 'ਚ ਕੁਛ ਨਹੀਂ ਰੱਖਿਆ ਹੈਗਾ ਵੀਰੇ। ਤੁਸੀਂ ਆਪਦਾ ਚਾਹੇ ਲੜੋ ਭਿੜੋ, ਹੈ ਨਾ, ਆਪਦਾ ਆਹਮੋ ਸਾਹਮਣੇ, ਚਾਹੇ ਕਿਸੇ ਦਾ ਸਿਰ ਪਾੜੋ, ਚਾਹੇ ਕਿਸੇ ਨੂੰ ਮਾਰੋ ਪਾਓ, ਪਰ ਗੁਰੂਆਂ ਨੂੰ ਬਦਨਾਮ ਨਾ ਕਰੋ। ਗੁਰੂਆਂ ਦੀਆਂ ਫੋਟੋਆਂ ਨਾਲ ਇਹ ਹਰਕਤਾਂ ਨਾ ਕਰੋ।